ਦੋਸਤੋ, ਇਹ ਜਿਹੜਾ ਪੂੜੀਆਂ ਦਾ ਲੰਗਰ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਲਾਇਆ ਗਿਆ ਹੈ ਜੀ, ਬਲਾਕ ਪ੍ਰਧਾਨ ਅਵਤਾਰ ਸਿੰਘ ਉਹਨਾਂ ਦਾ ਪ੍ਰਾਹੁਣਾ ਸਾਹਿਬ ਵੱਲੋਂ ਜੀ, ਤੇ ਨਾਲ ਰਲ ਮਿਲ ਕੇ ਸਹਿਯੋਗ ਦੋਵਾਂ ਦਾ ਹੀ ਹੈ ਜੀ। ਤੇ ਵੇਖੋ ਪੂੜੀਆਂ ਕਰਾਂ ਵੀਰ ਸਾਡੇ ਕਾਰਜ ਸਿੰਘ ਹੁਣੀ ਕਰਾਂ ਬਣਾਈ ਜਾਂਦੇ ਆ ਕਰਾਂ ਟੋਕਰੇ ਭਰ ਭਰ ਕੇ। ਇਹ ਮੇਲਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਮੇਲਾ ਹੈ ਜੀ, ਸਤਾਈ ਵਿਸਾਖ ਤੇ ਜੀ ਜਿਹੜਾ ਵੇਖੋ ਕਰਾਇਣ।
ਬਾਬਾ ਜੀ ਦਾ, ਬਾਬਾ ਵੀਰ ਸਿੰਘ ਦਾ ਮੇਲਾ
ਤੇ ਬਾਬਾ ਜੀ ਅਰਦਾਸ ਕਰਕੇ ਗਏ ਆ ਜੀ, ਬਾਬਾ ਨਿਹਾਲ ਸਿੰਘ ਜੀ।
ਸਿੰਘ ਜੀ। ਹਾਂਜੀ
ਤੇ ਇੱਧਰ ਕਰਾਂ ਹੁਣ
ਵੀਰ ਜੀ ਪੂੜੀਆਂ ਬਣਾ ਰਹੇ ਆ
ਕੁੜੀਆਂ ਗਰਮਾ ਗਰਮ, ਇੱਧਰ ਭੈਣਾਂ ਸਾਡੀਆਂ ਸੇਵਾਦਾਰਨੀਆਂ ਲੱਗੀਆਂ ਹੋਈਆਂ ਜੀ।
ਸੇਵਾਦਾਰਨੀਆਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਰਾਂ ਵੇਲ ਵੇਲ ਕੇ ਟੋਕਰੇ ਭਰੀ ਆਉਂਦੀਆਂ ਭੈਣਾਂ। ਹੋਰ ਬਾਊ ਜੀ ਸੇਵਾ ਕਰੀ ਰਹੇ ਅੱਜ? ਠੀਕ ਹੈ ਜੀ, ਠੀਕ ਹੈ। ਤੇ ਰਲ ਮਿਲ ਕੇ ਸਾਰੇ ਵੀਰ ਤੇ ਇੱਧਰ ਬਾਈ ਜੀ ਤੇ ਆਜੋ ਕਰਾਂ। ਆ ਭਰਾ ਸਾਡਾ ਮੈਦਾ ਗੁੰਨ ਰਿਹਾ ਜੀ। ਸਾਰੇ ਬਾਈ ਜੀ ਪੂਰੇ ਲੱਗੇ ਆ। ਦਾਲ ਪਨੀਰ ਦੀ ਸਬਜ਼ੀ ਕਰਾਂ ਗੱਲਾਂ ਪਰੇ ਬਾਈ ਜੀ ਕਰਾਂ ਆਪਦਾ ਘਰ ਦਾ ਤਿਆਰ ਕੀਤਾ ਹੋਇਆ ਪਨੀਰ ਜੀ। ਬਾਬਾ ਜੀ ਹੋਣੀ ਨਾਲ ਤੇ ਆ ਜਿੰਨੇ ਵੀ ਟਾਪਾ ਭਰ ਭਰ ਕੇ ਤੇ ਇਧਰ ਪੇੜੇ ਵੇਲੇ ਪਏ, ਇਧਰ ਭਰੇ ਪਏ ਟੋਕਰੇ। ਤੇ ਬਾਕੀ ਆਜੋ ਆਪਾਂ ਸਾਰੀ ਗੱਲਬਾਤ। ਇਧਰ ਸਾਡੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਵੀਰ ਵੀ ਪਹੁੰਚ ਚੁੱਕੇ। ਔਰ ਬੱਬੂ ਵੀਰ ਕਿਵੇਂ?
ਹੋਰ ਰੰਧਾਵਾ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਸਾਹਿਬ ਚੜ੍ਹਦੀ ਕਲਾ ਜੀ। ਹੋਰ ਮੋਰਚਾ ਆਪਣਾ ਕਿਵੇਂ ਚੱਲ ਰਿਹਾ?
ਵਧੀਆ ਵਧੀਆ, ਚੜ੍ਹਦੀ ਕਲਾ ਚੱਲਣ ਡਿਆ ਮੋਰਚਾ।
ਵਾਹ ਜੀ ਵਾਹ। ਇਹ ਕੋਟ ਬੁੱਢਾ ਜਥੇਬੰਦੀ ਇਕਾਈ ਪ੍ਰਧਾਨ ਜਗਜੀਤ ਸਿੰਘ ਕੱਲ੍ਹ ਆਏ ਜੀ।
ਕੱਲ੍ਹ ਹੀ ਆਏ ਉੱਥੋਂ ਅਜੇ, ਕੱਲ੍ਹ ਆਏ ਮੋਰਚੇ ਤੋਂ।
ਵਾਹ, ਤੇ ਵੀਡੀਓ ਵਾਡੀਓ ਨਹੀਂ ਪਾਈ ਕੋਈ?
ਉਹ ਵੀਡੀਓ ਫਿਰ ਘੱਟ ਹੀ ਧਿਆਨ ਰੱਖੀਦਾ ਵੀਡੀਓ ਲੈ।
ਨਹੀਂ ਨਹੀਂ, ਕੋਈ ਪਾ ਦਿਆ ਕਰੋ, ਪਤਾ ਲੱਗੇ। ਤੇ ਇਧਰ ਮਿਸਤਰੀ ਸਾਹਿਬ ਛਕ ਰਹੇ ਆ, ਛਕੋ ਕੋਈ ਗੱਲ ਨਹੀਂ ਵੀਰੇ।
ਆਜੋ ਛਕ ਲਓ ਤੁਸੀਂ ਵੀ।
ਐ ਬਸ ਤੇ ਬਸ ਮੈਂ ਛਕ ਕੇ ਸਰ। ਤੇ ਇਧਰ ਗੁਰਵਿੰਦਰ ਸਿੰਘ ਵੀਰ ਸਾਡਾ, ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਜੀ ਪੂੜੀਆਂ ਦਾ। ਹੋਰ ਗੁਰਵਿੰਦਰ ਸਿੰਘ ਜੀ, ਸਾਹਿਬ ਵੈਜ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਆਪਣੇ ਕੋਲ ਲੰਗਰ ਦਾ ਸੇਵਾ?
ਦੇਖੋ ਜੀ, ਮਹਾਰਾਜ ਸੇਵਾ ਲੈਣ ਵਾਲੇ ਆ, ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਨੇ ਸੇਵਾ ਲਈ ਹੈ ਸੱਚੇ ਪਾਤਸ਼ਾਹ ਨੇ, ਆਪਾਂ ਕਰ ਰਹੇ ਆ। ਸਾਰੇ ਸੇਵਾਦਾਰ ਬਹੁਤ ਬਹੁਤ ਧੰਨਵਾਦ, ਬੜੀ ਮਤਲਬ ਵਧੀਆ ਸੇਵਾ ਨਿਭਾ ਰਹੇ ਆ ਵਧੀਆ ਤਰੀਕੇ ਦੇ ਨਾਲ।
ਵਾਹ ਜੀ ਵਾਹ, ਠੀਕ ਹੈ ਜੀ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ, ਬੜੀ ਮਿਹਰ ਸੱਚੇ ਪਾਤਸ਼ਾਹ ਨੇ ਕੀਤੀ, ਪਰਮਾਤਮਾ ਸੇਵਾ ਲੈ ਰਿਹਾ, ਇਦਾਂ ਹੀ ਸੇਵਾ ਲੈਂਦਾ ਰਹੇ ਮਹਾਰਾਜ ਇਹੋ ਹੀ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨਵਾਦ ਜੀ, ਵਾਹਿ ਫਤਿਹ।
ਬਹੁਤ ਵਧੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਗੱਲ ਹੁੰਦੀ ਆ ਜੀ, ਦਸਵੰਧ ਕੱਢਣਾ ਚਾਹੀਦਾ ਵੀਰ ਜੀ। ਤੇ ਡੇਅਰੀ ਦਾ ਵੀਰ ਸਾਡਾ ਕੰਮ ਕਰਦਾ ਹੈ ਜੀ, ਆਪਣਾ ਸੋਹਣਾ ਮਿਹਨਤ ਦੀ ਕਮਾਈ ਕਰਦਾ, ਆਪਣੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਇਹ ਜਿਹੜਾ ਪੂੜੀਆਂ ਛੋਲਿਆਂ ਦਾ ਲੰਗਰ ਲਾਇਆ ਗਿਆ। ਤੇ ਬਾਕੀ ਆਜੋ ਜਾਣਕਾਰੀ ਲੈਨੇ ਆ ਆਪਣੇ। ਇੱਧਰ ਵੀ ਦੁਕਾਨਾਂ ਦੁਕਾਨਾਂ ਵੀ ਸਜਾਈਆਂ ਗਈਆਂ, ਸਾਰਾ ਸਿਸਟਮ ਚੱਲ ਰਿਹਾ ਹੈ ਜੀ। ਕੀ ਕਰਾਂ, ਲੱਗੇ ਹੋਏ ਆ ਬਾਜ਼ਾਰ। ਤੇ ਇਹ ਸਾਡੀ ਭਰਾ ਦੀ ਡੈਰੀ ਆ ਜੀ।
ਜਿਨ੍ਹਾਂ ਵੱਲੋਂ ਇਹ ਲੰਗਰ ਲਾਇਆ ਗਿਆ। ਤੇ ਉਹ ਨਿਸ਼ਾਨ ਸਾਹਿਬ ਧੰਨ ਧੰਨ ਬਾਬਾ ਬੀਰ ਸਿੰਘ ਜੀ ਦਾ ਮੇਲਾ ਜੀ, ਪਾਲਕੀ ਸਾਹਿਬ। ਉਹ ਬੰਦ ਕਰ ਗੁਰਗਾ, ਵੀਡੀਓ ਬਣਾਉਣਾ ਵਿੱਚ। ਸਤਿ ਸ਼੍ਰੀ ਅਕਾਲ ਜੀ। ਉਹਨੇ ਵਿੱਚ ਲਾਤਾ ਲੋਹਾ, ਵੇਚ ਲੋ। ਬੰਦ ਕੀਤੀ, ਕਲੋਜ਼ ਕਰਾ। ਬੋਰਡ ਬਾੜ ਲਾਇਆ ਆਪਣਾ। ਹੋਰ ਵੀਰ ਜੀ, ਤੇ ਇਹ ਵੀ ਦੇਖੋ ਤੁਸੀਂ ਗੁਰਵਿੰਦਰ ਸਿੰਘ ਦੀ ਡੇਅਰੀ ਆ। ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ, ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਸਰਦਾਰ ਅਵਤਾਰ ਸਿੰਘ ਸਭਰਾ ਤੇ ਸਾਡੇ ਪ੍ਰਧਾਨ ਸਾਹਿਬ ਜੀ ਦੇਣਗੇ ਜੇ ਜਾਣਕਾਰੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਧਾਨ ਸਾਹਿਬ ਜੀ, ਜਿਹੜਾ ਛੋਲਿਆਂ ਦਾ ਲੰਗਰ ਆਇਆ ਗਿਆ ਜੀ, ਕਿਸ ਸੰਦ ਜੀ?
ਇਹ ਵੇਖੋ ਜੀ, ਗੁਰਦੁਆਰਾ ਬਾਬਾ ਵੀਰ ਜੀ ਦੇ ਸਨਾ ਚੋਂ ਅੱਜ ਨਗਰ ਤਿਆਰੀ ਹੋਈ ਹੈ ਜੀ, ਉਹਦੇ ਸੰਬੰਧ ਵਿੱਚ ਅੱਜ ਸੰਗਤਾਂ ਛਕਾਇਆ ਜਾ ਰਹੂਗਾ ਜੀ, ਜਾ ਰਿਹਾ ਖਾਲਸਾ ਦੇ ਇਸ ਸੰਬੰਧ ਵਿੱਚ ਅੱਜ।
ਬਿਲਕੁਲ, ਸੰਗਤਾਂ ਨੂੰ ਛਕ ਜਾਊ। ਬਿਲਕੁਲ ਜੀ, ਪਾਲਕੀ ਸਾਹਿਬ। ਬਿਲਕੁਲ ਜੀ, ਹਰ ਸਾਲ ਹੀ ਲਾਉਂਦੇ ਆ ਜੀ?
ਹਰ ਸਾਲ ਦੀ ਐਤਕਾਂ ਪਹਿਲੀ ਵਾਰ ਲਾਇਆ ਜੀ, ਪਹਿਲਾਂ ਪਿਆਉਂਦੇ ਰਹੇ ਜੀ, ਹੁਣ ਅੱਜ ਐਤਕਾਂ ਪੂੜੀਆਂ ਛੋਲਿਆਂ ਦਾ ਲੰਗਰ ਸ਼ੁਰੂਆਤ
ਬਿਲਕੁਲ ਜੀ, ਸ਼ੁਰੂਆਤ ਹੈ ਤੇ ਗੁਰਵਿੰਦਰ ਦਾ ਵੀ ਨਾਲ ਪੂਰਾ ਪੂਰਾ ਸਾਥ ਆਪ ਹੀ ਲਾਇਆ।
ਗੁਰਵਿੰਦਰ ਸਿੰਘ ਨੇ ਆਪ ਹੀ ਲਾਇਆ। ਹਾਂਜੀ।
ਬਿਲਕੁਲ ਜੀ, ਉਹ ਪ੍ਰਾਹੁਣਾ ਸਾਹਿਬ ਆ। ਤੇ ਇੱਧਰ ਸਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਦਿਓ ਜਾਣਕਾਰੀ ਜਿਹੜਾ ਇਹ ਜੇ ਲੰਗਰ ਚੱਲ ਰਿਹਾ, ਕਿਉਂਕਿ ਸੇਵਾ ਬਹੁਤ ਵੱਡੀ ਆ, ਕਿਉਂਕਿ ਜਿਹੜਾ ਮੇਲਾ ਪਿੰਡ ਵੱਡੇ ਸਭਰਾ ਜ਼ਿਲ੍ਹੇ ਜਿੱਡਾ ਪਿੰਡ ਆ, ਤੇ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਜੀ ਧੰਨ ਧੰਨ ਬਾਬਾ ਬੀਰ ਸਿੰਘ ਜੀ, ਉਹਨਾਂ ਦੇ ਮੇਲੇ ਜਿਹੜੇ ਆ ਇਹ ਪਰਸੋਂ ਕੱਲ ਕੱਲ ਤੋਂ ਰੋਜ਼ ਤੋਂ ਚੱਲ ਰਹੇ ਆ ਜੀ। ਤੇ ਉਹਦੇ ਸੰਬੰਧ ਵਿੱਚ ਅੱਜ ਕੀਰਤਨ, ਉਹਦੇ ਸੰਬੰਧ ਵਿੱਚ ਅਵਤਾਰ ਸਿੰਘ ਪ੍ਰਧਾਨ, ਇਹਨਾਂ ਦਾ ਪ੍ਰਾਹੁਣਾ ਜੀ ਗੁਰਵਿੰਦਰ ਸਿੰਘ, ਉਹਨਾਂ ਵੱਲੋਂ ਇਹ ਛੋਲੇ ਪੂੜੀਆਂ ਲੰਗਰ ਲਾਇਆ ਗਿਆ ਵਾ। ਇਹ ਆ ਵੀ ਸੇਵਾ ਚਲੋ ਸਾਰਿਆਂ ਨੂੰ ਵੱਧ ਤੋਂ ਵੱਧ ਕਰਨੀ ਚਾਹੀਦੀ ਆ, ਸੰਗਤ ਨੇ ਆਉਣਾ, ਸੰਗਤ ਛਕੂਗੀ, ਮਤਲਬ ਸੇਵਾ ਹਰ ਇੱਕ ਦੀ ਕਰਨੀ ਚਾਹੀਦੀ ਆ।
ਬਿਲਕੁਲ ਜੀ।
ਬਾਬੇ ਤੁਹਾਨੂੰ ਪਤਾ ਵੀ ਬਾਬੇ ਵੀਰ ਸਿੰਘ ਦਾ ਜਿਹੜਾ ਹਰ ਹਰ ਪਿੰਡ ਹੀ ਗੁਰਦੁਆਰਾ ਵਾ, ਹਰ ਪਿੰਡ ਹੀ ਅੱਜ ਮੇਲਾ ਜੀ।
ਰਤੋਕੇ ਵੀ ਅੱਜ ਤੇ
ਰਤੋਕੇ ਤਿੰਨ ਸੌ ਪੈਂਹਠ ਦੱਸਦੇ ਆ ਵੀ ਆਪਾਂ ਇਹ ਤਿੰਨ ਸੌ ਪੈਂਹਠ ਅੱਜ ਮੇਲੇ ਆ ਇਹਨਾਂ ਦੇ ਗੁਰਦੁਆਰੇ ਆ। ਤੇ ਅੱਜ
ਤਿੰਨ ਸੌ ਪੈਂਹਠ ਗੁਰਦੁਆਰੇ ਤੇ ਤਿੰਨ ਸੌ ਪੈਂਹਠ ਹੀ ਦੇਣ ਤੇ ਤਿੰਨ ਸੌ ਪੈਂਹਠ ਹੀ ਮੇਲੇ ਆ।
ਤਿੰਨ ਸੌ ਪੈਂਹਠ ਹੀ ਮੇਲੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਸੰਗਤ ਤੇ ਮਿਹਰ ਭਰਿਆ ਹੱਥ ਰੱਖੇ। ਮੰਨ ਲਾ ਵੀ ਨਗਰ ਤੇ ਸਾਰੇ ਪੰਜਾਬ ਤੇ ਬਾਹਰ ਕਿਸਾਨ ਸਾਡੇ ਬੈਠੇ ਬਾਰਡਰਾਂ ਦੇ, ਉਹਨਾਂ ਦੇ ਵੀ ਮਹਾਰਾਜ ਕਿਰਪਾ ਕਰੇ, ਮੈਂ ਉਹਨਾਂ ਦੀ ਵੀ ਸੁਣਾਈ ਹੋਵੇ, ਉਹ ਵੀ ਆਪਦੇ ਬਜ਼ੁਰਗ ਜਿਹੜੇ ਬੈਠੇ ਆ, ਮਾਤਾ ਬੈਠੀਆਂ, ਭੈਣਾਂ ਬੈਠੀਆਂ, ਉਹ ਆਪੋ ਆਪਣੇ ਘਰੇ ਹੀ ਆਉਣ।
ਹਾਂ, ਵਾਹ ਜੀ ਵਾਹ।
ਬਾਕੀ ਸਰਕਾਰਾਂ ਹੀ ਤੈਨੂੰ ਪਤਾ ਇਹੋ ਜਿਹੀਆਂ ਗੰਦੀਆਂ ਹੋ ਗਈਆਂ ਵਾ। ਇਹਨਾਂ ਨੇ ਮੋਦੀ ਨੇ ਤਾਂ ਬੇੜਾ ਬਹਾਤਾ ਸਾਰੇ ਪੰਜਾਬ ਪੰਜਾਬ ਦਾ ਕੀ ਮਤਲਬ ਇੰਡੀਆ ਦਾ ਬਹਾਤਾ ਕਿ ਕੋਈ ਸ਼ੈ ਨਹੀਂ ਰਹਿਣ ਤੀ ਇਹਨੇ, ਨਾ ਕੋਈ ਸਭ ਪ੍ਰਾਈਵੇਟ ਕਰਤਾ, ਜੋ ਆਪਣੀਆਂ ਬੱਸ ਅੱਡੇ ਹੋਏ, ਜਹਾਜ਼ ਅੱਡੇ ਹੋਏ, ਟ੍ਰੇਨਾਂ ਹੋਈਆਂ, ਰਹਿ ਨਹੀਂ ਕੋਈ ਚੀਜ਼ ਆਪਣੇ ਕੋਲ ਦਿੱਤਾ ਇਹਨਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਰਾ ਵੇਚ ਗਿਆ।
ਬਿਜਲੀ ਬੋਰਡ ਹੋਇਆ, ਉਹ ਵੀ ਸਿਰੇ ਤੇ ਲੈ ਗਏ ਆ ਜੀ। ਤੇ ਅਸੀਂ ਤੇ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਲਾਇਆ ਜਾਵੇ ਐਤਕੀ ਵੋਟਾਂ ਇੱਧਰੋਂ ਬੰਦ ਕਰੋ, ਹੋਰ ਕਿਸੇ ਨੂੰ ਪਾ ਕੇ ਆਪਾਂ ਇੰਡੀਆ ਦੀ ਸਰਕਾਰ ਜਿਹਨੂੰ ਲੱਗੇ ਬਣਾਉਣ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਤੇ ਇਹਨੂੰ ਮਗਰੋਂ ਲਾਈਏ, ਕਿਸਾਨਾਂ ਵੀਰਾਂ ਨੂੰ ਘਰੇ ਲਿਆਈਏ।
ਬਿਲਕੁਲ। ਵਾਹ ਜੀ ਵਾਹ,
ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਵੀਰ ਸਿੰਘ ਦੇ ਇਹ ਮੇਲੇ ਤੇ ਇਹੋ ਹੀ ਅਰਦਾਸ ਕਰਦੇ ਹਾਂ, ਸੁੱਖ ਸ਼ਾਂਤੀ ਪੰਜਾਬ ਤੇ ਭੈਣ ਭਰਾਵਾਂ ਤੇ ਹਰ ਇੱਕ ਤੇ ਸੁੱਖ ਸ਼ਾਂਤੀ ਆਵੇ।
ਵਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹ ਜੀ। ਬੜੀ ਵਧੀਆ ਕਾਰਜ ਸਿੰਘ ਜੌਨ ਪ੍ਰਧਾਨ ਹੈ ਜੀ ਕੋਟਬੁੱਢਾ ਜਥੇਬੰਦੀ ਦੇ, ਜਿਹੜੀ ਗੱਲ ਕੀਤੀ ਹੈ ਜੀ ਖਨੌਰੀ ਬਾਰਡਰ ਤੇ ਕਿੰਨਾ ਸਮਾਂ ਹੋ ਗਿਆ ਤੇ ਸ਼ੰਭੂ ਬਾਰਡਰ ਤੇ ਜਿੱਥੇ ਜਿੱਥੇ ਵੀ ਕਿਸਾਨ ਬੈਠੇ ਆ ਜੀ, ਇਹਨਾਂ ਨੇ ਅਰਦਾਸ ਬੇਨਤੀ ਕਰਦੇ ਆ। ਚਲੋ ਅੱਜ ਮੇਲਾ ਵਾ, ਲੰਗਰ ਪਾਣੀ ਲੱਗੇ ਆ ਤੇ ਅਰਦਾਸ ਕਰਦੇ ਆ ਵੀ ਵਾਹਿਗੁਰੂ ਮਿਹਰ ਕਰੇ, ਸਾਰੇ ਕਿਸਾਨ ਭਰਾ ਘਰੇ ਆਉਣ। ਤੇ ਬਾਕੀ ਆ ਇੱਥੇ ਤੁਹਾਨੂੰ ਸੰਗਤਾਂ ਥੋੜ੍ਹੇ ਸਮੇਂ ਤੱਕ ਪਾਲਕੀ ਸਾਹਿਬ ਆਉਣ ਵਾਲੇ ਆ ਤੇ ਸਾਰੇ ਲੰਗਰ ਜਿਹੜੇ ਵਰਤਾਏ ਜਾਣਗੇ ਜੀ। ਦੂਰ ਤੱਕ ਆ ਪੂਰਾ ਅੱਡਾ ਸਾਡਾ ਜਿਹੜਾ। ਤੇ ਕਰੋ ਵੀਡੀਓ ਸ਼ੇਅਰ ਦੋਸਤੋ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ। ਇੱਧਰ ਮੋਟੂ ਸਮੋਸਿਆਂ ਵਾਲਾ ਸਮੋਸੇ ਬਣਾਈ ਜਾਂਦਾ, ਚੀਜ਼ ਕੋਈ ਰਹਿਣ ਨਹੀਂ ਦੇਣੀ। ਤੇ ਇੱਧਰ ਸੰਗਤਾਂ ਵੀ ਆ ਰਹੀਆਂ ਤੇ ਜਾ ਰਹੀਆਂ। ਤੇ ਬਾਕੀ ਤੁਸੀਂ ਜਲੇਬ ਬਣਦੇ ਵੇਖ ਰਹੇ ਆ ਜੀ। ਸਤਿ ਸ਼੍ਰੀ ਅਕਾਲ ਜੀ।